ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਤੇ ਇੰਨੇ ਦਿਨਾਂ ਦੀ ਜਿਹੜੀ ਮਿਹਨਤ ਅੱਜ ਰੰਗ ਲਿਆਈ ਆ। ਤੇ ਰਾਤੀ ਤੁਰਨਾ ਸੀਗਾ, ਯਾਨੀ ਕਿ ਸਵੇਰੇ ਦੋ ਕੁ ਵਜੇ, ਤਾਂ ਟਾਈਮ ਬਹੁਤ ਲੱਗ ਗਿਆ ਆ ਸੈਟਿੰਗ ਕਰਦੇ ਨੂੰ। ਪਿੱਛੇ ਭਾਰ ਜ਼ਿਆਦਾ ਸੀ, ਉਹ ਭਾਰ ਨੂੰ ਅੱਗੇ ਐਡਜਸਟ ਕੀਤਾ। ਤੇ ਆਹ ਲਓ ਜੀ, ਇਹਦਾ ਛੋਟਾ ਮਾਡਲ ਲੈ ਕੇ ਆਏ ਆ ਨਾਲ। ਤੇ ਆਪਣਾ ਚੈਨਲ ਪੀ ਐਸ ਜਮਸ਼ੇਰੀਆ ਨੂੰ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਸਬਸਕ੍ਰਾਈਬ ਕਰਿਓ ਜ਼ਰੂਰ। ਤੇ ਸਤਵੀਰ ਸਿੰਘ ਡਰਾਈਵਰ, ਹਾਂਜੀ
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਸਮਾਨ ਨੇ ਚੀਕਾਂ ਕਢਾਤੀਆਂ, ਦੇਖੋ ਇੰਨਾ ਕੁ ਸਮਾਨ ਆ, ਕਿਉਂਕਿ ਬਾਈਕ ਦੀ ਰਿਪੇਅਰ ਦਾ ਸਮਾਨ ਵੀ ਆ ਸਾਰਾ, ਤੇ ਆਪਣਾ ਟੈਂਟ ਦਾ ਸਮਾਨ, ਰਸੋਈ ਦਾ ਸਮਾਨ। ਕੁਛ ਏਰੀਏ 'ਚ ਜਿੱਥੇ ਪੈਟਰੋਲ ਨਹੀਂ ਮਿਲਦਾ ਉਹਦੇ ਲਈ ਦੋ ਕੈਨੀਆਂ, ਤੇ ਦੋਨਾਂ ਪਾਸੇ ਬੈਗ ਆ, ਇੱਕ ਬੈਗ ਹੱਥ 'ਚ ਵੀ ਆ, ਤੇ ਇਧਰ ਟੈਂਟ ਦਾ ਸਮਾਨ ਆ। ਤੇ ਹੁਣ ਆਪਾਂ ਚੱਲਾਂਗੇ ਪਹਿਲਾਂ ਗੁਰੂ ਘਰ, ਠੀਕ ਹੈ ਜੀ। ਅਰਦਾਸ ਬੇਨਤੀ ਕਰਦੇ ਆ ਤੇ ਨਿਸ਼ਾਨ ਸਾਹਿਬ ਝੂਲ ਰਹੇ ਦੇਖੋ, ਫੇਰ ਅੱਗੇ ਆਪਾਂ ਵਧਾਂਗੇ ਤੇ ਲੈ ਕੇ ਚੱਲਦੇ ਤੁਹਾਨੂੰ Leh ladakh ਦੇ ਟ੍ਰਿਪ ਤੇ। ਤੇ ਜੇ ਨਾਲ ਨਾਲ ਜਾਣਾ ਭਾਈ, ਚੈਨਲ ਨੂੰ ਸਬਸਕ੍ਰਾਈਬ ਫੇਰ ਕਹਿੰਦੇ ਕਰ ਲਈਓ। ਤੇ ਆਪਾਂ ਤੁਰਦੇ ਹਾਂ, ਪਹਿਲਾਂ ਗੁਰੂ ਘਰ ਜਾਂਦੇ ਹਾਂ। ਗੁਰੂ ਘਰ ਆਪਾਂ ਕਰ ਲਿਆ ਦਰਸ਼ਨ ਮੇਲੇ, ਤੇ ਵਿਸ਼ਾ ਵਿਕਾਸ ਭਾਈ ਨੇ ਸਾਨੂੰ ਸਪੈਸ਼ਲ ਰੋਕਿਆ, ਕਹਿੰਦੇ ਬਈ ਇੱਧਰ ਮੇਰੀ ਵੀਡੀਓ ਬਣਾਓ।
ਆ ਦੇਖੋ, ਆਪਾਂ ਆਹ ਦੇਖ ਸਾਡੇ ਵੀਰ ਚੱਲੇ ਆ, ਆ ਪੰਮਾ ਭਾਜੀ ਚੱਲੇ ਆ ਸਾਡਾ, ਇਹਨਾਂ ਦੀ ਯਾਤਰਾ ਸਫਲ ਕਰੇ ਰੱਬ, ਬਹੁਤ ਬਹੁਤ ਤਰੱਕੀਆਂ ਮਾਨ ਬਖਸ਼ੇ ਇਹਨਾਂ ਨੂੰ।
Thank you, thank you, thank you very much ਭਾਜੀ।
ਚਲੋ ਜੀ, okay okay okay, bye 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 bye, okay ਜੀ।
ਚਲੋ ਆ ਕੇ ਮਿਲਦੇ ਹਾਂ। Okay, bye bye. ਠੀਕ ਹੈ ਜੀ। ਲਓ ਜੀ, ਆਪਾਂ ਤਾਂ ਲੈ ਕੇ ਚੱਲਦੇ ਹੁਣ ਅੱਗੇ ਨੂੰ। ਪਿੰਡ ਆਪਾਂ ਛੱਡੀਏ ਤੇ ਵਧੀਆ ਪਠਾਨਕੋਟ ਵੱਲ। ਲਓ ਜੀ, ਹੁਣ ਪਵਾ ਲਈਏ ਤੇਲ ਆਪਾਂ, ਗੱਡੀ ਚੱਲਣੀ ਫੇਰ ਆਪਣਾ ਘੋੜਾ। ਕਿਉਂ ਜਸਵੀਰ ਸਿੰਘ?
ਬਿਲਕੁਲ ਬਿਲਕੁਲ ਜੀ, ਤੇਲ ਪਾਉਣਾ ਪਾਉਣਾ ਹੀ ਪੈਣਾ, ਤੋਂ ਬਗੈਰ ਤਾਂ ਕੋਈ ਗੱਲ ਨਹੀਂ।
ਟੈਂਕੀ ਕਰਾਈਏ ਫੋਲੋ, ਦੇਖੀਏ ਕਿੰਨੇ ਕੁ ਦੀ ਹੁੰਦੀ ਆ।
ਹਾਂਜੀ, Leh ladakh. ਬਾਬਾ ਓਕੇ, ਬਸ ਠੀਕ ਹੈ।
ਸੱਤ ਵੱਜ ਕੇ ਪੰਦਰਾਂ ਮਿੰਟ ਹੋ ਗਏ ਆ ਜੀ ਤੇ ਦੋ ਸੌ ਛਿਆਸੀ ਕਿਲੋਮੀਟਰ ਅਸੀਂ ਘਰੋਂ ਇੱਥੇ ਪਹੁੰਚ ਚੁੱਕੇ ਆ। ਤੇ ਲੋਕੇਸ਼ਨ ਬਹੁਤ ਸੋਹਣੀ ਆ। ਜੰਮੂ ਤੋਂ ਅੱਗੇ ਆ, ਆਪਾਂ ਊਧਮਪੁਰ ਰੋਡ ਤੇ ਆ। ਤੇ ਸੂਰਜ ਦੇਖੋ ਇੱਥੇ ਕਿੰਨਾ ਹਲੇ ਖੜਾ ਆ। ਸੱਤ ਵੱਜ ਕੇ ਪੰਦਰਾਂ ਮਿੰਟ ਆ ਤੇ ਇੱਧਰ ਜੰਮੂ ਐਂਡ ਕਸ਼ਮੀਰ ਦੀਆਂ ਹਸੀਨ ਵਾਦੀਆਂ ਤੇ ਆਪਾਂ ਅੱਗੇ ਵਧਦੇ ਪਏ ਆ। ਆ ਥੱਲੇ ਰੁਕੇ ਸੀਗੇ, ਆ ਵਿਊ ਬਹੁਤ ਸੋਹਣਾ ਸੀਗਾ ਦੇਖੋ। ਤੇ ਆਹ ਰੋਡ ਆ ਰਿਹਾ ਹੈ ਇਧਰੋਂ। ਆ ਇਧਰ ਖੇਤ ਬਣਾਏ ਹੋਏ ਇਹਨਾਂ ਨੇ, ਇੱਥੇ ਦੇ ਬਸ਼ਿੰਦਿਆਂ ਨੇ। ਬਹੁਤ ਸੋਹਣਾ। ਦੇਖਦੇ ਆ ਜਾ ਕੇ ਕਿੱਥੇ ਤੱਕ ਆਪਣੀ ਕਿਲੋਮੀਟਰ ਆਪਾਂ ਆ ਗਏ ਆ।
ਤੇ ਪਟਨੀ ਟੌਪ ਇੱਥੋਂ ਸਿਰਫ ਪੰਜ ਪੰਜ ਕਿਲੋਮੀਟਰ ਆ। ਤੇ ਰਾਸਤੇ 'ਚ ਇੱਕ ਦੋ ਵਾਰ ਪ੍ਰੋਬਲਮ ਆਈ ਬਾਈਕ ਨੂੰ, ਉਹਦਾ ਹੈਂਡਲ ਬਹੁਤ ਜ਼ਿਆਦਾ ਕੰਬਦਾ ਸੀ, ਉਹਦੇ ਕਰਕੇ ਆਪਾਂ ਇੱਥੇ ਰੁਕੇ ਆ ਕਿ ਚੱਕ ਵੀ ਹੁੰਦਾ ਸੀਗਾ। ਸਾਰਾ ਸਮਾਨ ਆਪਾਂ ਨੂੰ ਲਾਹੁਣਾ ਪਿਆ। ਦੇਖੋ, ਇੰਨਾ ਸਮਾਨ ਸੀ ਆਪਣੇ ਕੋਲ ਕੈਂਪਿੰਗ ਲਈ ਤੇ ਸਾਰਾ ਸਮਾਨ ਇੱਥੋਂ ਲਾਇਆ ਹੋਇਆ ਆ। ਚੈੱਕ ਕਰਦੇ ਪਏ ਕਿ ਬਬਲਿੰਗ ਜਿਹੜੀ ਆ ਕਿਉਂ ਹੋ ਰਹੀ ਆ, ਕਿਉਂਕਿ ਅੱਗੇ ਅੱਗੇ ਜਿਹੜੀ ਚੜ੍ਹਾਈ ਆ ਹੋਰ ਜ਼ਿਆਦਾ ਹੋਣੀ ਆ, ਆਫ ਰੋਡਿੰਗ ਆ, ਬਹੁਤ ਜ਼ਿਆਦਾ ਖਤਰਨਾਕ ਰਾਹ ਆ, ਉਹ 'ਚ ਕੋਈ ਪ੍ਰੋਬਲਮ ਨਾ ਹੋਵੇ, ਅਸੀਂ ਚੈੱਕ ਕਰਦੇ ਪਏ। ਹਾਂਜੀ, ਹੁਣ ਕਿੱਦਾਂ ਹੈਗੀ ਆ?
ਬਬਲਿੰਗ ਦੀ ਪ੍ਰੋਬਲਮ ਹੈ ਜੀ, ਇਸ਼ੂ ਹੈਗਾ ਵੀ ਇਹਦਾ।
ਬਬਲਿੰਗ ਦੀ ਪ੍ਰੋਬਲਮ ਉਸੇ ਤਰ੍ਹਾਂ ਪ੍ਰੋਪਰ ਹੀ ਆ। ਸਾਰਾ ਸਮਾਨ ਲਾਹੁਣ ਤੋਂ ਬਾਅਦ ਵੀ ਉਸੇ ਤਰ੍ਹਾਂ ਹਿੱਲ ਰਿਹਾ ਮੋਟਰਸਾਈਕਲ। ਚੈੱਕ ਕਰਦੇ ਪਏ ਆ, ਕੋਈ ਨਹੀਂ, ਦੇਖਦੇ ਆ ਕੋਈ ਚੈਸੀ 'ਚ ਮੈਨੂੰ ਲੱਗਦਾ ਕੋਈ ਡੈਮੇਜ ਹੋਣਾ ਜਿਹਦੇ ਕਰਕੇ ਇੰਨੀ ਵੱਡੀ ਪ੍ਰੋਬਲਮ ਆਈ ਇਹ। ਬਾਈਕ ਤੋਂ ਸਾਰਾ ਸਮਾਨ ਉਤਾਰ ਕੇ ਆਪਾਂ ਫੇਰ ਵੀ ਚਲਾ ਕੇ ਦੇਖ ਲਿਆ, ਪਰ ਇਸ਼ੂ ਆਪਣਾ ਖਤਮ ਨਹੀਂ ਹੋਇਆ। ਹੈਂਡਲ ਉਹਦੀ ਬਬਲਿੰਗ ਕਰਦਾ ਬਹੁਤ ਜ਼ਿਆਦਾ। ਤੇ ਆਪਾਂ ਦੁਬਾਰਾ ਸਮਾਨ ਲੋਡ ਕਰਨ ਲੱਗੇ ਆ, ਕਿਤੇ ਰੂਮ ਲੈ ਕੇ ਆਪਾਂ ਨਾਈਟ ਸਟੇ ਕਰਦੇ ਆ ਉੱਥੇ, ਕਿਉਂਕਿ ਨੀਂਦ ਵੀ ਬਹੁਤ ਆ ਰਹੀ। ਬਾਰਾਂ ਵੱਜ ਗਏ ਰਾਤ ਦੇ, ਕੱਲ੍ਹ ਰਾਤ ਵੀ ਸੁੱਤੇ ਨਹੀਂ ਸੀਗੇ। ਪਰ ਆਹ ਇਸ਼ੂ ਇੱਥੇ ਆ ਕੇ ਜਦੋਂ ਪਹਾੜੀ ਇਹਦੇ 'ਚ ਆਏ ਆ, ਉਦੋਂ ਪਤਾ ਲੱਗਾ ਕਿ ਇਹ ਇਸ਼ੂ ਕਿ ਬਾਈਕ ਚੱਕ ਵੀ ਹੁੰਦੀ ਆ ਤੇ ਬਬਲਿੰਗ ਜਦੋਂ ਥੋੜ੍ਹਾ ਜਿਹਾ ਰੋਡ ਖਰਾਬ ਹੁੰਦਾ ਆ, ਉਦੋਂ ਬਹੁਤ ਜ਼ਿਆਦਾ ਬਬਲਿੰਗ ਕਰਦੀ ਆ। ਤੇ ਇਸ ਲਈ ਆਪਾਂ ਹੁਣ ਸਟੇ ਕਰਾਂਗੇ ਇੱਥੇ, ਉਹ ਵੀ ਰੂਮ ਲੈ ਕੇ। ਟੈਂਟ ਲਾਉਣ ਲਈ ਵੀ ਕੋਈ ਜਗ੍ਹਾ, ਅੱਧੀ ਰਾਤ ਹੋਈ ਆ, ਕਿਸੇ ਦੇ ਲਾਗੇ ਜਾ ਕੇ ਖੜਕਾ ਖੁੜਕਾ ਨਹੀਂ ਕਰਨਾ ਆਪਾਂ। ਤੇ ਸਮਾਨ ਤਾਂ ਬਹੁਤ ਜ਼ਿਆਦਾ ਆ, ਤੇ ਹੱਲੇ ਜੇ ਇਸ ਤੋਂ ਅੱਗੇ ਚੱਲ ਜਾਂਦੇ ਤਾਂ ਬਹੁਤ ਹੀ ਜ਼ਿਆਦਾ ਰਿਸਕੀ ਹੋ ਜਾਣਾ ਸੀ ਕੰਮ। ਤੇ ਆਪਾਂ ਹੁਣ ਚੱਲਦੇ ਹਾਂ ਰੂਮ 'ਚ, ਤੇ ਬਾਕੀ ਅਪਡੇਟ ਸਵੇਰੇ ਆਪਾਂ ਦੂਸਰਾ ਕੱਲ੍ਹ ਗੱਲ ਕਰਦੇ ਹਾਂ ਕਿ ਹੁਣ ਅਗਲਾ ਪਲਾਨ ਸਾਡਾ ਕੀ ਆ, ਕਿੱਦਾਂ ਜਾਣਾ ਆ।